ਇੱਥੇ ਅੱਗ ਲਗਾਈ ਗਈ ਜ਼ਿਮੀਂਦਾਰ ਵੱਲੋਂ ਤੇ ਜੋ ਅੱਗੇ ਸੜਕ ਦੇ ਉੱਪਰ ਆ ਗਈ ਹੈ। ਵੀਹ ਮਿੰਟ ਪੱਚੀ ਮਿੰਟ ਹੋ ਗਏ ਇੱਥੇ ਖੜੇ ਨੂੰ ਤੇ ਆਵਾਜਾਈ ਬਹੁਤ ਪ੍ਰਭਾਵਿਤ, ਨਾਲ ਪੰਪ ਹੈ ਇਹਦੇ ਕੋਲ, ਇਹ ਵੀ ਨੁਕਸਾਨ ਹੋ ਸਕਦਾ ਜੇ ਤੇ ਦਰਖਤਾਂ ਦਾ ਨੁਕਸਾਨ ਵੀ ਹੋ ਰਿਹਾ ਹੈ।
ਇਹ ਹੱਲ ਹੋਣਾ ਚਾਹੀਦਾ। ਚਲੋ ਪ੍ਰਸ਼ਾਸਨ ਨੂੰ ਇਹ ਵੀ ਨਾਲ ਖਿਆਲ ਕਰਨਾ ਚਾਹੀਦਾ। ਚਲੋ ਬਾਕੀ ਇਹ ਵੀ ਜ਼ਿਮੀਂਦਾਰਾਂ ਦਾ ਇਹ ਵੀ ਖਿਆਲ ਜ਼ਰੂਰ ਕਰਨਾ ਚਾਹੀਦਾ। ਇਹ ਵੀ ਤੁਸੀਂ ਮੰਗ ਰੱਖੋ ਨਾ ਕਿ ਚਲੋ ਇਹ ਤਾਂ ਹੈਗਾ ਹੀ ਹੈ, ਗਲਤ ਹੈਗਾ ਹੀ ਹੈਗਾ ਕੰਮ, ਪਰ ਇਹ ਵੀ ਇਹਦਾ ਵੀ ਕੋਈ ਇਹਨਾਂ ਨੂੰ ਵਿਚਾਰ ਕਰਨਾ ਚਾਹੀਦਾ ਕਿ ਕਿਸਾਨਾਂ ਨੂੰ ਇਹ ਇਹ ਲਾਉਣ ਦੀ ਲੋੜ ਹੀ ਨਾ ਪਵੇ।
ਖੇਤਾਂ ਦੇ ਵਿੱਚ ਲਾਈ ਹੋਈ ਪਰਾਲੀ ਨੂੰ ਅੱਗ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਸੜਕ ਕਿਨਾਰੇ ਦੇ ਉੱਤੇ ਪਹੁੰਚ ਚੁੱਕੀ ਹੈ ਤੇ ਬੂਟਿਆਂ ਨੂੰ ਵੀ ਕਾਫੀ ਜ਼ਿਆਦਾ ਅੱਗ ਲੱਗ ਚੁੱਕੀ ਹੈ। ਕਈ ਛੋਟੇ ਛੋਟੇ ਬੂਟੇ ਇਸ ਅੱਗ ਦੀ ਭੇਟ ਚੜ੍ਹ ਚੁੱਕੇ ਨੇ। ਤਸਵੀਰਾਂ ਇਹ ਫਿਰੋਜ਼ਪੁਰ ਦੀਆਂ ਨੇ, ਜਿੱਥੇ ਪਰਾਲੀ ਨੂੰ ਸਾੜਨ ਦੇ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ, ਪਰ ਉੱਥੇ ਹੀ ਰਾਹਗੀਰਾਂ ਨੂੰ ਵੀ ਪਰਾਲੀ ਦੇ ਧੂਏ ਦੇ ਕਾਰਨ ਕਾਫੀ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਧੂਏ ਦੇ ਕਾਰਨ ਕੋਈ ਵੱਡੇ ਹਾਦਸੇ ਵੀ ਵਾਪਰ ਸਕਦੇ ਨੇ, ਇਹ ਵੀ ਰਾਹਗੀਰਾਂ ਦਾ ਕਹਿਣਾ ਹੈ। ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਜਿੱਥੇ ਰਾਹਗੀਰਾਂ ਦੇ ਵੱਲੋਂ ਕਿਹਾ ਗਿਆ ਕਿ ਧੂਏ ਦੇ ਕਾਰਨ ਉਹਨਾਂ ਨੂੰ ਆਪਣੇ ਵਾਹਨ ਚਲਾਉਣ ਦੇ ਵਿੱਚ ਵੀ ਕਾਫੀ ਜ਼ਿਆਦਾ ਮੁਸ਼ਕਿਲ ਆਉਂਦੀ ਆ, ਸਾਹ ਲੈਣ ਦੇ ਵਿੱਚ ਵੀ ਮੁਸ਼ਕਿਲ ਹੁੰਦੀ ਹੈ। ਉਹਨਾਂ ਸਰਕਾਰ ਨੂੰ ਵੀ ਅਪੀਲ ਕੀਤੀ ਕਿ ਇਸ ਪਰਾਲੀ ਦਾ ਕੋਈ ਪੱਕਾ ਹੱਲ ਕੱਢਿਆ ਜਾਵੇ, ਕਿਉਂਕਿ ਕਿਸਾਨ ਵੀ ਇਸ ਪਰਾਲੀ ਨੂੰ ਮਜਬੂਰੀ ਬਸ ਅੱਗ ਲਗਾਉਂਦੇ ਨੇ।
ਅਮਰੀਕ ਸਿੰਘ ਨਾਮ ਮੇਰਾ।
ਇਹ ਕਿਹੜੀ ਰੋਡ ਹੈ ਜੀ?
ਇਹ ਮੰਦੋਟ ਫਿਰੋਜ਼ਪੁਰ, ਯਾਨੀ ਕਿ ਮੰਦੋਟ ਰੋਡ ਹੈ ਜੀ।
ਕੀ ਸਰ ਇੱਥੇ ਹੋਇਆ ਹੈ?
ਇੱਥੇ ਅੱਗ ਲਗਾਈ ਗਈ ਜ਼ਿਮੀਂਦਾਰ ਵੱਲੋਂ ਤੇ ਜੋ ਅੱਗੇ ਸੜਕ ਦੇ ਉੱਪਰ ਆ ਗਈ ਹੈ ਤੇ ਇੰਨੇ ਕੁ ਧੂੰਆਂ ਹੋ ਗਿਆ ਵੀ ਅੱਗੋਂ ਦਿਸਣਾ ਵੀ ਬਹੁਤ ਗਲਤ ਹੋ ਗਿਆ।
ਹੂੰ।
ਇਸ ਕਰਕੇ ਅਸੀਂ ਇੱਥੇ ਰੁਕੇ ਹਾਂ, ਵੀਹ ਮਿੰਟ ਪੱਚੀ ਮਿੰਟ ਹੋ ਗਏ ਇੱਥੇ ਖੜੇ ਨੂੰ ਤੇ ਆਵਾਜਾਈ ਬਹੁਤ ਪ੍ਰਭਾਵਿਤ, ਨਾਲ ਪੰਪ ਹੈ ਇਹਦੇ ਕੋਲ, ਇਹ ਵੀ ਨੁਕਸਾਨ ਹੋ ਸਕਦਾ ਜੇ ਤੇ ਦਰਖਤਾਂ ਦਾ ਨੁਕਸਾਨ ਵੀ ਹੋ ਰਿਹਾ ਹੈ।
ਇਹਦਾ ਹੱਲ ਹੋਣਾ ਚਾਹੀਦਾ ਸਰ।
ਤੇ ਬਿਲਕੁਲ ਜੀ, ਸਰਕਾਰ ਕਰ ਸਕਦੀ ਜੇ ਕਰੇ ਤਾਂ। ਜੇ ਆਪਾਂ ਝੋਨ- ਬਿਲਕੁਲ, ਖੁਦ ਨੂੰ ਪਹਿਲਾਂ ਆਪੇ ਜ਼ਿਮੀਂਦਾਰ ਜਾਂ ਪਬਲਿਕ ਸੋਚੇਗੀ ਨਾ, ਸਰਕਾਰ ਫਿਰ ਆਪੇ ਸੋਚਣਾ ਪਿਆ ਸਰਕਾਰ ਨੂੰ।
ਤੇ ਖੁਦ ਵੀ ਸੋਚਣਾ ਪਊਗਾ।
ਪਹਿਲਾਂ ਪਬਲਿਕ ਨੂੰ ਸੋਚਣਾ ਪਏਗਾ ਤੇ ਸਰਕਾਰ ਤਾਂ ਫਿਰ ਸੋਚੇਗੀ ਬਾਅਦ ਚ ਆਪਣੇ ਨੂੰ।
ਕੀ ਨਾਮ ਹੈ ਸਰ ਤੁਹਾਡਾ?
ਅਮਰੀਕ ਸਿੰਘ ਦੇ ਨਾਮ।
ਇਹ ਮਮਦੋਟ ਰੋਡ ਹੈ ਜੀ।
ਅਹ ਕੀ ਹੋਇਆ ਇੱਥੇ?
ਇੱਥੇ ਹੁਣ ਤੁਹਾਡੇ ਸਾਹਮਣੇ ਇਹ ਜੋ ਹੋਇਆ ਤੁਹਾਨੂੰ ਪਤਾ ਲੱਗ ਗਿਆ।
ਨਹੀਂ, ਇਹ ਸਹੀ ਹੈ?
ਵੇਖੋ, ਸਹੀ ਤਾਂ ਨਹੀਂ ਹੈਗਾ, ਹੈਗਾ ਤਾਂ ਵਾਤਾਵਰਨ ਲਈ ਨੁਕਸਾਨ ਤੇ ਹੀ ਹੈ, ਪਰ ਕਿਸਾਨ ਵੀ ਕੀ ਕਰੇ। ਅੱਜ ਤੁਸੀਂ ਵੇਖੋ ਕਿ
ਨਹੀਂ, ਕਿਸਾਨ ਦੇ ਵੱਲੋਂ ਪਰਾਲੀ ਨੂੰ ਤਾਂ ਅੱਗ ਲਗਾਈ ਗਈ ਤੇ ਨਾਲ ਜਿਹੜੇ ਆ ਬੂਟਿਆਂ ਦਾ ਕੀ ਕਸੂਰ ਸੀ?
ਅੱਗ ਲਗਾਈ। ਨਹੀਂ, ਬੂਟਿਆਂ ਦਾ ਤਾਂ ਵੇਖੋ ਇਹ ਤਾਂ ਗਲਤ ਹੈ। ਚਲੋ ਇੱਥੇ ਲਾਉਣਾ ਚਾਹੀਦਾ ਸੀ, ਵੈਸੇ ਗੇੜਾ ਲਾਉਣਾ ਚਾਹੀਦਾ ਸੀ ਨਾਲ ਜਿਹੜੇ ਵੀਰ ਨੇ ਵੀ।
ਕੀ ਇੱਥੇ ਸੜਕੀ ਹਾਦਸਾ ਵੀ ਹੋ ਸਕਦਾ ਹੈ?
ਚਲੋ ਨਹੀਂ ਹੋ ਸਕਦਾ, ਵੇਖੋ ਅਹ, ਆਵਾਜਾਈ ਪੂਰੀ ਹੈਗੀ ਹੈ ਇਸ ਰੋਡ ਤੇ, ਹੋ ਸਕਦਾ ਬੇਸ਼ੱਕ ਤੁਹਾਡੇ ਸਾਹਮਣੇ ਤੁਸੀਂ ਕੈਮਰਾ ਘੁਮਾ ਸਕਦੇ।
ਹੱਲ ਹੋਣਾ ਚਾਹੀਦਾ ਇਹਦਾ।
ਇਹ ਹੱਲ ਹੋਣਾ ਚਾਹੀਦਾ। ਚਲੋ ਪ੍ਰਸ਼ਾਸਨ ਨੂੰ ਇਹ ਵੀ ਨਾਲ ਖਿਆਲ ਕਰਨਾ ਚਾਹੀਦਾ। ਚਲੋ ਬਾਕੀ ਇਹ ਵੀ ਜ਼ਿਮੀਂਦਾਰਾਂ ਦਾ ਇਹ ਵੀ ਖਿਆਲ ਜ਼ਰੂਰ ਕਰਨਾ ਚਾਹੀਦਾ। ਇਹ ਵੀ ਤੁਸੀਂ ਮੰਗ ਰੱਖੋ ਨਾ ਕਿ ਚਲੋ ਇਹ ਤਾਂ ਹੈਗਾ ਹੀ ਇਹ ਗਲਤ ਹੈਗਾ ਹੀ ਹੈਗਾ ਕੰਮ, ਪਰ ਇਹ ਵੀ ਇਹਦਾ ਵੀ ਕੋਈ ਇਹਨਾਂ ਨੂੰ ਵਿਚਾਰ ਕਰਨਾ ਚਾਹੀਦਾ ਕਿ ਕਿਸਾਨਾਂ ਨੂੰ ਇਹ ਇਹ ਲਾਉਣ ਦੀ ਲੋੜ ਹੀ ਨਾ ਪਵੇ, ਇੱਥੋਂ ਤੱਕ ਆਉਣ ਹੀ ਨਾ। ਜੇ ਉਹ ਇੱਥੋਂ ਤੱਕ ਨਾ ਆਉਣ ਤੇ ਆਪੇ ਹੀ ਨਾ ਬੂਟੇ ਵੀ ਨਾ ਸੜਨ, ਨਾ ਵਾਤਾਵਰਨ ਪ੍ਰਦੂਸ਼ਣ ਹੋਵੇ। ਇਹ 'ਚ ਹਾਂਜੀ, ਹਰਵਿੰਦਰ ਸਿੰਘ।
ਕੀ ਨਾਮ ਹੈ ਸਰ ਤੁਹਾਡਾ? ਕੀ ਨਾਮ ਹੈ ਤੁਹਾਡਾ?
ਦੱਸਦੇ ਕਿ ਮਮਦੋਟ ਦੇ ਨਜ਼ਦੀਕ ਇੱਕ ਕਿਸਾਨ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਗਾਈ ਗਈ ਸੀ, ਜਿਸ ਤੋਂ ਬਾਅਦ ਚਾਰੇ ਪਾਸੇ ਧੂੰਆਂ ਹੀ ਧੂੰਆਂ ਫੈਲ ਗਿਆ ਤੇ ਇਸ ਧੂੰਏ ਦੇ ਕਾਰਨ ਰਾਹਗੀਰਾਂ ਨੂੰ ਲੰਘਣ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲ ਹੋ ਰਹੀ ਸੀ। ਇਸ ਤੋਂ ਇਲਾਵਾ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਾਫੀ ਦਰਖਤ ਵੀ ਅੱਗ ਦੀ ਭੇਟ ਚੜ੍ਹ ਚੁੱਕੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਈ ਛੋਟੇ ਛੋਟੇ ਬੂਟੇ ਵੀ ਸੜ ਕੇ ਸਵਾਹ ਹੋ ਚੁੱਕੇ ਨੇ। ਚਾਰੇ ਪਾਸੇ ਧੂੰਆਂ ਹੀ ਧੂੰਆਂ ਸੜਕ ਦੇ ਉੱਤੇ ਵੀ ਨਜ਼ਰ ਆ ਰਿਹਾ ਤੇ ਰਾਹਗੀਰਾਂ ਨੂੰ ਵੀ ਕਾਫੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਦੱਸਦੀ ਕਿ ਉੱਥੇ ਹੀ ਰਾਹਗੀਰਾਂ ਨੇ ਮੰਗ ਵੀ ਕੀਤੀ ਹੈ ਸਰਕਾਰ ਨੂੰ ਕਿ ਕਿਸਾਨਾਂ ਦੀ ਇਸ ਪਰਾਲੀ ਦਾ ਕੋਈ ਪੱਕਾ ਹੱਲ ਕੀਤਾ ਜਾਵੇ, ਕਿਉਂਕਿ ਕਿਸਾਨ ਵੀ ਮਜਬੂਰੀ ਬਸ ਇਸ ਪਰਾਲੀ ਨੂੰ ਅੱਗ ਲਗਾਉਂਦੇ ਨੇ। ਉਹਨਾਂ ਨੇ ਨਾਲ ਹੀ ਇਹ ਵੀ ਕਹਿ ਦਿੱਤਾ ਕਿ ਕਿਸਾਨਾਂ ਨੂੰ ਵੀ ਥੋੜ੍ਹਾ ਪਰਹੇਜ਼ ਰੱਖਣਾ ਚਾਹੀਦਾ ਹੈ, ਪਰਾਲੀ ਨੂੰ ਅੱਗ ਨਹੀਂ ਲਗਾਉਣੀ ਚਾਹੀਦੀ, ਕਿਉਂਕਿ ਇਸ ਦੇ ਨਾਲ ਵਾਤਾਵਰਨ ਵੀ ਖਰਾਬ ਹੁੰਦਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.